ਹਾਂਜੀ, ਕਿੱਦਾਂ ਬਾਬਿਓ? ਕਹਿੰਦੇ kullad pizze ਆਲੇ ਫੇਰ ਚਰਚਾ ਦੇ ਵਿੱਚ ਆਏ ਹੋਏ ਆ, ਆਪਾਂ ਵੀ ਲੈਨੇ ਆ ਸਵਾਦ। ਜੇ ਹੈੱਡਫੋਨ ਨਹੀਂ ਲਾਏ ਤਾਂ ਹੈੱਡਫੋਨ ਜ਼ਰੂਰ ਲਾ ਲਿਓ। ਕਹਿੰਦਾ ਪਿੰਡ ਦੇ ਵਿੱਚ ਯਾਰ ਤੇਰੇ ਨੂੰ ਕਹਿੰਦੇ ਪੁਰਾਣਾ ਖੁੰਡ, ਆਜੋ ਰਲ ਕੇ ਪਾੜਦੇ ਆ ਬਾਬੇ kullad pizze ਵਾਲਿਆਂ ਦੀ ਬੁੰਡ।
थोड़ी मर्यादा रखिए।
ਉਹ ਬੱਸ ਕਰ ਭੈਣ ਦੇ ਲੌੜੇ, ਸਾਨੂੰ ਕੋਈ ਇੰਟਰਸਟ ਨਹੀਂ ਹੈਗਾ ਇਹਦਾ ਕੁਝ ਦੇਖਣ 'ਚ। ਤੂੰ ਪੱਟ ਦਿਖਾਈ ਜਾਣਾ ਭੈਣ ਦੇ ਲੌੜੇ ਦੇ, ਤੇ ਅਸੀਂ ਤਾਂ ਚਿੱਤੜ ਦੇਖ ਲਏ। ਊਂ ਤਾਂ ਯਾਰ ਇਹ ਪੌਡਕਾਸਟਾਂ 'ਚ ਕਹਿੰਦਾ ਸੀ ਆਪਣੇ ਬੱਚੇ ਕਰਕੇ ਬਚੇ ਆ ਹਨਾ, ਸਾਨੂੰ ਪਤਾ ਸੀ ਉਹ ਟਾਈਮ ਕਿਵੇਂ ਫੇਸ ਕੀਤਾ। ਤੇ ਭੈਣ ਦੇ ਲੌੜੇ, ਜਿਹਦੇ ਨਾਲ ਸੱਚੀ 'ਚ ਇਹ ਚੀਜ਼ ਹੁੰਦੀ ਆ ਨਾ, ਉਹ ਐ ਗੰਦ ਨਹੀਂ ਖਿਲਾਰਦਾ। ਗੋਪੀ, ਆਪਕੀ ਡੂਈ ਇਤਨੀ ਉੱਪਰ ਕਿਉਂ ਹੈ? Shut up.
तिनका मेरे दिल का करता है तुझसे दुआ मेरी मन।
ਕਿਸੇ ਨੇ ਸੱਚ ਹੀ ਕਿਹਾ ਯਾਰ ਵੀ ਕੁੱਤੇ ਦੀ ਪੂਛ ਕਦੇ ਨਹੀਂ ਸਿੱਧੀ ਹੋ ਸਕਦੀ, ਜਿੰਨੇ ਵਾਰੀ ਮਰਜ਼ੀ ਉਹਨੂੰ ਸਿੱਧੀ ਕਰ ਲਓ। ਤੇ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਬਈ, ਕੋਈ ਇਹਨਾਂ ਨੂੰ ਕੋਈ ਕਮੈਂਟ ਕਰੀ ਜਾਵੇ ਹਨਾ, ਕੁਝ ਵੀ, ਮਾਂ ਭੈਣ ਇੱਕ ਕਰੀ ਜਾਵੇ ਇਹਨਾਂ ਦੀ, ਇਹਨਾਂ ਨੂੰ ਫਾਲੋਅਰ ਚਾਹੀਦੇ ਆ, ਵਿਊ ਚਾਹੀਦੇ ਆ, ਇਹਨਾਂ ਨੂੰ ਪੈਸੇ ਬਣੀ ਜਾਂਦੇ ਆ। ਤੇ ਆ ਬੈੱਡ ਦਿਖਾਈ ਜਾਂਦਾ ਜਿੱਥੇ ਇਹਦੀ ਰੋਜ਼ ਭੋਸੜੀ ਕੁੱਟਦਾ।
Yes sir, ਖੁੱਲੇ ਬਿੱਲੋ ਖਰਚੇ lavish, yes sir. ਮਿਲਦੀ ਹੈ ਡ੍ਰਿਪ ਮੁੰਡਾ savage, yes sir. ਕੋਈ ਵੀ ਨਾ ਕੰਮ ਸਾਡਾ average, yes sir. ਮਾਲ ਖਾਣੇ ਕਿੱਥੋਂ ਹੁੰਦੇ manage, yes sir.
ਇਹ ਜਿੱਥੇ ਵੀ ਘੁੰਮਣ ਗਿਆ, ਮੇਰੀ ਉੱਥੋਂ ਦੇ ਬੰਦਿਆਂ ਨੂੰ ਬੇਨਤੀ ਆ ਵੀ ਇਹਦੀ ਬੁੰਡ ਮਾਰੋ ਸਾਲੇ ਦੀ। ਵੀ ਹਾਂ ਕਰਦਾ ਸਾਲੇ ਬੁੰਡ ਤੇ ਉਂਗਲ ਲਾਤੀ ਕਿਸੇ ਨੇ।
जो इंसान गिर के फिर से खड़ा हो जाता है ना, तो
तो भाभी जी, आपकी जिंदगी
ਭੈਣ ਦੀ ਲੰਨ, ਇਹਦੇ ਤੇ ਵੀ ਹੈਰਾਨੀ ਆਉਂਦੀ ਆ ਨਾ ਯਾਰ ਵੀ ਮੂੰਹ ਇੰਨਾ ਸੋਹਣਾ, ਭੈਣ ਚੋ ਚਿੱਤੜ ਕਾਲੇ। ਮੂੰਹ ਦੇਖ ਕੇ ਤਾਂ ਮੋਹ ਆਉਂਦਾ, ਚਿੱਤੜ ਦੇਖ ਕੇ ਉਲਟੀ। ਤੇ ਬਾਕੀ ਬੀਬਾ ਜੀ, ਜਿਹੜੀ ਚੀਜ਼ ਦੀ ਤੁਸੀਂ ਗੱਲ ਕਰਦੇ ਹੋ ਨਾ ਵੀ ਖੜਾ ਹੋ ਕੇ ਡਿੱਗ ਪੈਂਦਾ, ਉਹਨੂੰ ਇਨਸਾਨ ਨਹੀਂ ਲੰਨ ਕਹਿੰਦੇ ਆ। ਚਲੋ ਠੀਕ ਆ ਬਾਬੇ, ਇੱਥੇ ਕਰਦੇ ਆ ਵੀਡੀਓ ਨੂੰ ਐਂਡ। ਜੇ ਤੁਸੀਂ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤਾਂ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਕਰ ਦਿਓ। ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ।